ਪਾਣੀ ਦਾ ਪੱਧਰ ਘਟਿਆ, ਕੀ ਹਾਲਾਤ ਹੈਗੇ ਆ ਉਹਨਾਂ ਪਿੰਡਾਂ ਦੇ ਵਿੱਚ ਮੌਜੂਦ ਹੈਗੇ ਆ। ਤਸਵੀਰ ਦਿਖਾਉਂਦੇ ਆ ਕਿ ਤੁਸੀਂ ਦੇਖ ਸਕਦੇ ਹੋ ਕਿ ਮੱਛੀਆਂ ਸਾਰੀਆਂ ਮਰੀਆਂ ਹੋਈਆਂ ਨਜ਼ਰ ਆ ਰਹੀਆਂ ਹੈਗੀਆਂ ਨੇ। ਪਾਣੀ ਸਤਲੁਜ ਦਾ ਪਾਣੀ ਦਾ ਪੱਧਰ ਵਧਿਆ ਹੋਇਆ ਸੀ ਤੇ ਇਹਨਾਂ ਦੇ ਪਿੰਡਾਂ ਦੇ ਵਿੱਚ ਪਾਣੀ ਆਇਆ ਹੈਗਾ ਸੀ, ਪਰ ਹੁਣ ਪਾਣੀ ਦਾ ਪੱਧਰ ਘਟਿਆ ਹੈਗਾ, ਪਾਣੀ ਲੱਥਿਆ, ਪਰ ਕਈ ਥਾਵਾਂ ਤੇ ਪਾਣੀ ਜਿਹੜਾ ਜਿੱਥੇ ਇਲਾਕਾ ਹੈਗਾ ਜਿੱਥੇ ਉੱਥੇ ਪਾਣੀ ਖੜਾ ਹੋਇਆ ਨਜ਼ਰ ਆਉਂਦਾ ਹੈਗਾ, ਪਰ ਇਸ ਦੇ ਵਿੱਚ ਮੱਛੀਆਂ ਮਰੀਆਂ ਹੋਈਆਂ ਨਜ਼ਰ ਆ ਰਹੀਆਂ। ਕਈ ਬਿਮਾਰੀਆਂ ਜਿਹੜੀਆਂ ਨੇ ਉਹ ਫੈਲ ਸਕਦੀਆਂ ਹੈਗੀਆਂ। ਸਿਹਤ ਵਿਭਾਗ ਦੇ ਵੱਲੋਂ ਵੀ ਤਿਆਰੀ ਜਿਹੜੀ ਹੈ ਉਹ ਕੀਤੀ ਗਈ ਹੈਗੀ ਹੈ, ਪਰ ਹਾਲਾਤ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਜਿੱਥੋਂ ਵੀ ਨਜ਼ਰ ਮਾਰੀਏ ਤਾਂ ਸਾਰੀਆਂ ਹੀ ਮੱਛੀਆਂ ਮਰੀਆਂ ਹੋਈਆਂ ਨਜ਼ਰ ਆ ਰਹੀਆਂ ਹੈਗੀਆਂ। ਇਹ ਹਾਲਾਤ ਬਦ ਤੋਂ ਬਦਤਰ ਬਣ ਰਹੇ ਹੈਗੇ ਨੇ ਔਰ ਪ੍ਰਸ਼ਾਸਨ ਹਾਲਾਂਕਿ ਪੂਰੀ ਜਿਹੜੀ ਨਜ਼ਰ ਹੈ ਉਹ ਰੱਖ ਰਿਹਾ ਹੈਗਾ, ਪਰ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਇਹਨਾਂ ਚੀਜ਼ਾਂ ਤੋਂ ਜਿਹੜੀ ਬਿਮਾਰੀਆਂ ਨੇ ਉਹ ਫੈਲਦੀਆਂ, ਲੋਕਾਂ ਨੂੰ ਸਤਰਕ ਰਹਿਣ ਦੀ ਲੋੜ ਹੈਗੀ ਹੈ। ਤਾਂ ਗੱਲਬਾਤ ਕਰਦੇ ਹੈਗੇ ਆ। ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮਿਹਰ ਸਿੰਘ ਜੀ।
ਹਾਂ, ਮੇਹਰ ਸਿੰਘ ਜੀ, ਕਿਹੜਾ ਪਿੰਡ ਹੈਗਾ ਇਸ ਪਾਸੇ?
ਹਾਂਜੀ, ਇਹ ਨਵੀਂ ਗੱਟੀ ਰਾਜੋਕੇ ਜੀ।
ਅੱਛਾ, ਕੀ ਹਾਲਾਤ ਕੀ ਹੋਏ ਆ?
ਹਾਂਜੀ, ਹਾਲਾਤ ਤਾਂ ਖਰਾਬ ਅੱਗੇ ਨਾਲੋਂ ਜ਼ਿਆਦਾ ਹੋ ਗਏ ਸਰ।
ਹੂੰ
ਮੱਛੀਆਂ ਮਰ ਰਹੀਆਂ, ਮਹਿਕ ਆ ਰਹੇ, ਸਮੈਲਾਂ ਗੰਦੀਆਂ ਆ ਰਹੀਆਂ, ਫਿਰ ਬੱਚੇ ਵੀ ਬਿਮਾਰ ਹੋਣਗੇ, ਬੁੜੇ ਵੀ, ਆਦਮੀ ਵੀ, ਔਰਤਾਂ ਵੀ ਬਿਮਾਰ ਹੋਣਗੀਆਂ।
ਹੂੰ ਹੂੰ ਹੂੰ
ਹੁਣ ਦਵਾਈ ਦਾ ਮਸਲਾ ਕੋਈ ਹੱਲ ਕਰਨ ਸਰ, ਪਾਣੀ ਤਾਂ ਘੱਟ ਰਿਹਾ।
ਹਾਂ, ਤਾਂ ਬਿਲਕੁਲ ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰ ਦਿਖਾਣਗੇ। ਬੜੇ ਹਾਲਾਤ ਮਾੜੇ ਹੋ ਜਾਂਦੇ ਹੈਗੇ ਨੇ। ਇਹ ਸਾਰੀਆਂ ਮੱਛੀਆਂ ਮਰੀਆਂ ਪਈਆਂ ਹੋਈਆਂ।
ਹਾਂਜੀ ਹਾਂਜੀ ਹਾਂਜੀ, ਮਰ ਗਈਆਂ ਜੀ।
ਹਾਂ, ਇਹ ਪਾਣੀ ਹੁਣ ਇੱਥੇ ਖੜਾ ਹੋ ਗਿਆ, ਇਹ ਨਿਕਲੂਗਾ ਨਹੀਂ ਇੱਥੋਂ?
ਇਹ ਇੰਨਾ ਹੀ ਰਹੂਗਾ ਜੀ। ਨਹੀਂ, ਹਾਂਜੀ ਹਾਂਜੀ ਹਾਂਜੀ, ਇੱਥੇ 5 ਫੁੱਟ 6 ਫੁੱਟ ਪਾਣੀ ਚੱਲ ਗਿਆ ਜੀ।
ਪਾਣੀ ਦਾ ਪੱਧਰ ਘਟ ਗਿਆ, ਇੱਥੋਂ ਨਿਕਲਿਆ ਪਾਣੀ, ਪਾਣੀ ਵਾਧੂ ਸੀ ਪਹਿਲੇ ਇੱਥੇ। ਹੂੰ ਹੂੰ ਸਿਹਤ ਮਹਿਕਮਾ ਇੱਥੇ ਆਇਆ ਹੈ?
ਹਾਂਜੀ, ਸਰਕਾਰੀ ਨਹੀਂ ਕੋਈ ਮੁਲਾਜ਼ਮ ਪਾ ਕੇ ਗੇੜਾ ਲਾ ਜਾਂਦੇ ਜੀ।
ਸਿਹਤ ਮਹਿਕਮਾ ਆਇਆ ਸੀਗਾ ਇੱਥੇ? ਹੂੰ
ਬੇੜੀ ਪੂੜੀ ਬਾਅਦ ਚ ਮਿਲੀ ਹੈ ਸਾਨੂੰ, ਬਹੁਤ ਔਖੇ ਰਹੇ ਹਾਂ ਔਰ ਪਰਿਵਾਰ ਵੀ ਔਖਾ ਰਿਹਾ ਹੈ।
ਹੂੰ ਹੂੰ
ਖਾਣਾ ਪੀਣੇ ਦਾ ਢੰਗ ਤਾਂ ਮਿਲ ਜਾਂਦਾ ਸੀ, ਚਾਰਾ ਵੀ ਮਿਲ ਜਾਂਦਾ ਸੀ, ਔਰ ਇੱਧਰ ਰਾਤ ਨੂੰ ਬਹਿਣ ਖਲੋਣ ਦਾ ਬਹੁਤ ਔਖਾ ਸੀ।
ਤਾਂ ਹੁਣ ਧਿਆਨ ਰੱਖਣ ਦੀ ਲੋੜ ਹੈ ਇਹਨਾਂ ਚੀਜ਼ਾਂ ਤੋਂ। ਤੁਸੀਂ ਦੇਖ ਸਕਦੇ ਹੋ ਗੰਦਾ ਪਾਣੀ ਹੈ, ਕਿਉਂਕਿ ਹੁਣ ਇਹ ਪਾਣੀ ਖੜ ਚੁੱਕਾ ਹੋਇਆ ਔਰ ਇੱਥੇ ਮੱਛੀਆਂ ਜਿਹੜੀਆਂ ਨੇ ਉਹ ਮਰੀਆਂ ਹੋਈਆਂ ਨਜ਼ਰ ਆ ਰਹੀਆਂ ਹੈਗੀਆਂ ਨੇ, ਮੱਛਰ ਜਿਹੜੇ ਨੇ ਉਹ ਹੈਗੇ ਨੇ।
ਹਾਂਜੀ ਹਾਂਜੀ।
ਹਾਲਾਂਕਿ ਸਿਹਤ ਵਿਭਾਗ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ, ਫੋਗਿੰਗ ਜਿਹੜੀ ਆ ਉਹ ਕਰਵਾਈ ਜਾਊਗੀ। BSF ਵੀ ਜਿਹੜਾ ਪੂਰਾ ਧਿਆਨ ਰੱਖ ਰਹੀ ਹੈਗੀ ਹੈ ਇਸ ਇਲਾਕੇ ਦਾ, ਪਰ ਇੱਥੇ ਫਸਲਾਂ ਵੀ ਖਰਾਬ ਹੋ ਚੁੱਕੀਆਂ ਹੈਗੀਆਂ ਨੇ। ਇੱਥੇ ਹਾਲਾਤ ਜਿਹੜੇ ਨੇ ਬਦ ਤੋਂ ਬੱਤਰ ਬਣੇ ਹੋਏ ਆ। ਪਾਣੀ ਜਿੱਥੇ ਖੜਾ ਹੋਇਆ ਸੀ, ਜਿੱਥੇ ਪਾਣੀ ਦੇ ਵਿੱਚ ਮੱਛੀਆਂ ਹੈਗੀਆਂ ਸੀਗੀਆਂ, ਉਹ ਵੀ ਹੁਣ ਮਰੀਆਂ ਹੋਈਆਂ ਨਜ਼ਰ ਆ ਰਹੀਆਂ ਹੈਗੀਆਂ। ਹੁਣ ਲੋਕਾਂ ਨੂੰ ਧਿਆਨ ਰੱਖਣ ਦੀ ਲੋੜ ਹੈਗੀ ਆ। ਜੇ ਕਿਸੇ ਨੂੰ ਕੋਈ ਚਮੜੀ ਰੋਗ ਹੁੰਦਾ ਤਾਂ ਉਹ ਡਾਕਟਰ ਨਾਲ ਸੰਪਰਕ ਕਰਨਾ ਚਾਹੀਦਾ ਹੈਗਾ, ਨੇੜੇ ਦੇ ਹਸਪਤਾਲ ਜਾ ਕੇ ਦਿਖਾਉਣਾ ਚਾਹੀਦਾ, ਜਿਹੜਾ ਕੈਂਪ ਲੱਗਾ ਹੋਇਆ ਉੱਥੇ ਜਾਣਾ ਚਾਹੀਦਾ, ਉੱਥੇ ਦਿਖਾਉਣਾ ਚਾਹੀਦਾ। ਔਰ ਸਿਹਤ ਵਿਭਾਗ ਨੂੰ ਵੀ ਚਾਹੀਦਾ ਕਿ ਪਿੰਡਾਂ ਦੇ ਵਿੱਚ ਆ ਕੇ ਇਹਨਾਂ ਲੋਕਾਂ ਦੀ ਸਾਰ ਲੈਣੀ ਚਾਹੀਦੀ ਹੈਗੀ ਹੈ ਔਰ ਧਿਆਨ ਰੱਖਣਾ ਚਾਹੀਦਾ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, Jagbani ਟੀਵੀ, ਫਿਰੋਜ਼ਪੁਰ।